ਹਾਏ, ਸਾਰਾ ਥੱਕ ਹੀ ਗਿਆ, ਇੰਨਾ ਜ਼ਿਆਦਾ ਸਰੀਰ ਥੱਕਿਆ ਵਾ ਨਾ। ਜੂੰ ਸਵੇਰ ਤੋਂ ਉੱਠ ਕੇ ਕੰਮ ਕਰਨ ਲੱਗੋ, ਸਾਰੀ ਦਿਹਾੜੀ ਸਰੀਰ ਟੁੱਟ ਜਾਂਦਾ ਵਾ। ਮਸਾਂ ਹੀ ਕਿਤੇ ਰਾਤ ਪਈ ਆ ਤੇ ਮਸਾਂ ਹੀ ਕਿਤੇ ਸੌਂਦੀ ਆ ਦੋ ਮਿੰਟ। ਹਾਏ, ਕੰਬਲ ਨਹੀਂ ਲਿਆ ਮੈਂ, ਕੰਬਲ ਲਿਆਵਾਂ। ਪਤਾ ਨਹੀਂ ਮਾਂ ਮਸਾਂ ਹੀ ਕਿਤੇ ਰਾਤ ਪੈਂਦੀ ਆ। ਸਾਰੀ ਦਿਹਾੜੀ ਕੰਮ ਕਰ ਕਰਕੇ ਪਤਾ ਨਹੀਂ ਇੰਨਾ ਜ਼ਿਆਦਾ ਸਰੀਰ ਟੁੱਟ ਜਾਂਦਾ ਵਾ ਨਾ। ਹਾਏ, ਚੱਲ ਮਣਾ ਘੜੀ ਹੁਣ ਸੌਂ ਲਾ। ਟਾਈਮ ਵੀ ਕਿੰਨਾ ਦੇ ਹੋ ਗਿਆ ਵਾ ਤੇ ਬਾਰਾਂ ਤੇ ਵੱਜ ਗਏ ਆ ਤੇ ਕਿਹੜੇ ਵੇਲੇ ਸਵੇਰੇ ਉੱਠਣਾ ਹੁੰਦਾ ਵਾ। ਫੇਰ ਸਵੇਰੇ ਸਵੇਰੇ ਮਾਤਾ ਨੇ ਬੋਲਣਾ ਸਟਾਰਟ ਕਰ ਦੇਣਾ ਹੁੰਦਾ ਤੇ ਜਾਗ ਤੇ ਫਿਰ ਆਪਣੇ ਆਪ ਹੀ ਆ ਜਾਂਦੀ ਆ। ਚੱਲ ਮਣਾ, ਲੈ ਆਉਣਗੇ ਤੇ ਫਿਰ ਲਾਗੇ ਪੈ ਜਾਣਗੇ ਆ ਕੇ। ਓਏ ਵਾਹਿਗੁਰੂ, ਘੜੀ ਮੋਬਾਈਲ ਵੇਖਣ ਦਾ ਵੀ ਨਹੀਂ ਟਾਈਮ ਲੱਗਦਾ।
ਵੇਖ ਲਾ ਕੁੜੀ ਦੇ ਕੰਮ, ਅਜੇ ਤੱਕ ਤਾਣ ਕੇ ਸੁੱਤੀ। ਇੰਨਾ ਨਹੀਂ ਪਤਾ ਇਹਨੂੰ, ਇੰਨਾ ਨਹੀਂ ਪਤਾ ਵੀ ਮੈਂ ਉੱਠਾਂ ਤੇ ਉੱਠ ਕੇ ਬੂਹੇ ਗਾੜੀ ਕਿਤੇ ਝਾੜੂ ਮਾਰ ਲਾਂ। ਫਿਰ ਦੁਪਹਿਰੇ ਜਾ ਕੇ ਤੇ ਦੱਸੂਗੀ ਨਾ ਲੋਕਾਂ ਨੂੰ ਵੀ ਮੈਂ ਝਾੜੂ ਲਾਉਣ ਡਈ ਆ, ਵੀ ਮੇਰਾ ਟਾਈਮ ਹੀ ਹੋਣ ਲੱਗਾ ਵਾ। ਹੱਦ ਹੋ ਗਈ ਇਹਦੇ ਵਾਲੀ। ਕਿਹੜੇ ਵੇਲੇ ਇਹਨੇ ਚਾਹ ਪਾਣੀ ਬਣਾਉਣਾ ਹੀ ਉੱਠ ਕੇ, ਤੇ ਫੇਰ ਇਹਨੇ ਕੰਮ ਲੱਗਣਾ। ਚਾਹ ਪੀਣ ਤੋਂ ਬਿਨਾਂ ਹਿੱਲਣਾ ਨਹੀਂ ਤੇ ਅੱਧੇ ਦਿਨ ਮੈਂ ਨਹਾ ਵੀ ਲਿਆ। ਮੈਂ ਤੇ ਜ਼ੋਰ ਮੇਰੀ ਲੱਗ ਚੱਲੀ ਹੈ ਚਾਹ ਨੂੰ ਹੈਂ। ਇਹ ਕੁੜੀ ਅਜੇ ਤੱਕ ਨਹੀਂ ਉੱਠੀ, ਇਹਨੇ ਪਤਾ ਨਹੀਂ ਕਦੋਂ ਉੱਠਣਾ ਵਾ। ਫੇਰ ਮੰਮੀ ਮੈਂ ਹੀ ਕਰਨੇ ਮੇਰੇ ਕੰਮ ਕਰਨੇ, ਪਤਾ ਨਹੀਂ ਕਦੋਂ ਆ। ਕਿਹੜੇ ਵੇਲੇ ਉੱਠ ਕੇ ਅੱਧੇ ਦਿਨ ਉੱਠੂਗੀ, ਉੱਠ ਕੇ ਤੇ ਫਿਰ ਲੈ ਕੇ ਬਹਿ ਜੂਗੀ ਝਾੜੂ। ਸਾਰਾ ਦਿਨ ਫਿਰ ਉਹ ਹੀ ਨਹੀਂ ਮੁੱਕਣਾ। ਹੁਣ ਇਹਨੂੰ ਆਵਾਜ਼ ਦੇਵਾਂ, ਫੇਰ ਹੀ ਇਹਨੇ ਉੱਠਣਾ ਵਾ। ਓਦਾਂ ਕਿੱਥੋਂ ਉੱਠਣਾ ਇਹਨੇ? ਫੇਰ ਹੀ ਚਾਹ ਪੀਣੀ। ਇਹਨੂੰ ਦੇਣੀ ਆਵਾਜ਼। ਫੇਰ ਮੈਨੂੰ ਆਂਦੀ, ਮੈਨੂੰ ਕਚੱਜੇ ਆਂਦੀ ਆ। ਕਚੱਜੀ ਨਹੀਂ ਤੇ ਹੋਰ ਕੌਣ ਆ? ਅੱਧੇ ਦਿਨ ਉੱਠਣਾ ਵਾ, ਉੱਠ ਕੇ ਤੇ ਲੋਕੀ ਵਿਹਲੇ ਹੋ ਜਾਂਦੇ ਆ ਤੇ ਇਹਨੇ ਉਦੋਂ ਝਾੜੂ ਫੜਨਾ ਵਾ। ਝਾੜੂ ਫੜ ਕੇ ਤੇ ਫੇਰ ਅੱਧੇ ਦਿਨ ਤੱਕ ਝਾੜੂ ਨਹੀਂ ਛੁੱਟਣਾ ਇਹਦਾ। ਫੇਰ ਕਿਤੇ ਬਾਰਾਂ ਇੱਕ ਵਜੇ ਨਹਾਉਣ ਬਹਿ ਜੂ। ਲੋਕੀ ਟਾਈਮ ਨਾਲ ਵੇ ਕੰਮ ਕਰ ਲੈਂਦੇ ਆ ਤੇ ਟਾਈਮ ਨਾਲ ਨਹਾ ਧੋ ਲੈਂਦੇ ਆ। ਇਹਨੇ ਜਿਉਂ ਪੈਣੀਆਂ ਤਰਕਾਲਾਂ ਤੇ ਕਚੱਜੀ ਮਾਰੇ ਛਾਲਾਂ, ਫੇਰ ਇਹਨੇ ਨਹਾਉਣ ਬਹਿ ਜਾਣਾ ਵਾ। ਤੇ ਲੋਕਾਂ ਦਾ ਸੌਣ ਦਾ ਵੇਲਾ ਹੋਣਾ ਤੇ ਇਹਦਾ ਨਹਾਉਣ ਦਾ ਟਾਈਮ ਹੋਣਾ। ਕੀ ਕਰਾਂ ਮੈਂ ਇਹਦੇ ਨਾਲ? ਇਹਨੇ ਤੇ ਨਾ ਮਗਜ ਹੀ ਮਾਰ ਛੱਡਿਆ ਸੀ। ਦੇਖ ਲਾ ਇਹਦੇ ਕੰਮ, ਅਜੇ ਤੱਕ ਸੁੱਤੀ। ਰਾਜ।
ਰਾਜ, ਕੀ ਗੱਲ ਆ?
ਹਾਂਜੀ ਮੰਮੀ।
ਉਤੋਂ ਸੱਤ ਵੱਜ ਗਏ, ਅਜੇ ਤੱਕ ਸੁੱਤੀ ਆ, ਫਿਰ ਕੰਮ ਕਿਹੜੇ ਵੇਲੇ ਤੇਰੇ ਮੁੱਕਣ? ਹੱਦ ਹੋ ਗਈ ਆ ਭਈ। ਫੇਰ ਆਂਦੀ ਮੈਨੂੰ ਕੁਚੱਜਿਆ ਆਂਦੀ ਆ।
ਮੰਮੀ, ਥੱਕ ਬੜਾ ਗਈ ਸੀ, ਤੁਹਾਨੂੰ ਪਤਾ ਸਫਾਈਆਂ ਕਰਨ ਨੂੰ ਪਾਣੀ ਦਾ।
ਅੱਧੇ ਦਿਨ ਤੂੰ ਸੁੱਤੀ ਉੱਠਣਾ ਵਾ ਤੇ ਤੇਰੇ ਕੰਮ ਕਿੱਥੋਂ ਮੁੱਕਣ ਫਿਰ? ਤੂੰ ਟਾਈਮ ਨਾਲ ਉੱਠੇ, ਕਿਤੇ ਮੂੰਹ ਹੱਥ ਧੋਵੇਂ, ਇਸ਼ਨਾਨ ਕਰੇ, ਗੁਰਦੁਆਰੇ ਜਾਵੇਂ, ਮੱਥਾ ਟੇਕ ਕੇ ਆਵੇਂ, ਤੇਰੇ 'ਚ ਵੀ ਕੋਈ ਚੁਸਤੀ ਫੁਸਤੀ ਆਵੇ।
ਮੰਮੀ, ਤੁਹਾਨੂੰ ਪਤਾ ਮੰਮੀ
ਦਲਿੱਦਰ ਪਾ ਕੇ ਬੈਠੀ ਰਹਿਨੀ ਆ ਹਰ ਵੇਲੇ।
ਮੰਮੀ, ਤੁਹਾਨੂੰ ਪਤਾ ਸਰੀਰ ਲੋਹਾ ਥੋੜਾ ਵਾ, ਹੁਣ ਸਾਰੀ ਦਿਹਾੜੀ ਤੇ ਲੱਗੀ ਰਹਿੰਦੀ ਆ, ਤੁਸੀਂ ਫੇਰ ਸਵੇਰੇ ਸਵੇਰੇ ਸ਼ੁਰੂ ਹੋ ਗਏ ਆ ਤੁਸੀਂ।
ਸ਼ੁਰੂ ਕੀ ਹੋ ਗਈ ਆ? ਦਲਿੱਦਰ ਤੇ ਜਿਹੜਾ ਨਾ ਘਰ ਨੂੰ ਲੈ ਕੇ ਬਹਿ ਜਾਂਦਾ ਵਾ।
ਮੰਮੀ, ਤੁਹਾਨੂੰ ਵੀ ਪਤਾ ਵੀ ਰਾਤੀ ਕਿੰਨੀ ਲੇਟ ਸੀ, ਸਾਰਾ ਲੇਟ ਉੱਠ ਕੇ ਸਾਰਾ ਅਹ, ਸਾਰਾ ਕੰਮ ਕਰਕੇ ਕਿੰਨੀ ਲੇਟ ਸੁੱਤੀ ਆ, ਬਾਰਾਂ ਵੱਜ ਗਏ ਮੈਨੂੰ ਸੌਣ ਨੂੰ ਰਾਤੀ।
ਤੇ ਮੈਂ ਵੀ ਨਾਲ ਹੀ ਹਾਂ ਤੇਰੇ।
ਤੇ ਮੰਮੀ, ਹੁਣ ਫੇਰ ਤੁਸੀਂ ਤੇ ਵਿਹਲੇ ਸਾਰੀ ਦਿਹਾੜੀ ਤੇ ਤੁਹਾਨੂੰ ਤੁਹਾਨੂੰ ਪਤਾ ਤੁਸੀਂ ਕੀ ਕਰਨਾ ਹੁੰਦਾ ਵਾ, ਤੁਸੀਂ ਬਸ ਇਹੋ ਗੱਲਾਂ ਹੀ ਸੁਣਾਉਣੀਆਂ ਮੈਨੂੰ ਜਦੋਂ ਵੀ ਆਉਣਾ ਵਾ।
ਆਹੋ, ਵਿਹਲੀ ਆ ਕਿ ਮੈਂ। ਗੱਲਾਂ ਸੁਣਾਉਣੀਆਂ, ਗੱਲਾਂ ਤਾਂ ਤੂੰ ਨਾ ਮੰਮੀ ਨੂੰ ਮੌਕਾ ਦਿਆ ਕਰ।
ਆਹ ਉਹ ਸੱਜੀ
ਟਾਈਮ ਨਾਲ ਕੰਮ ਹੋਏ ਹੋਣ ਤੇ ਮੈਨੂੰ ਕੀ ਲੋੜ ਖਿਜਣ ਦੀ?
ਮੰਮੀ, ਕੰਮ ਤੁਸੀਂ ਕਰਦੇ।
ਮੈਂ ਕਿਤੇ ਸਿਰ ਤੇਰੇ ਵਾਸਤੇ ਸਿਰ ਤੇ ਦੋਧੀ ਬਣਾ ਬਣਾ ਖਾਧੀ ਆ, ਹਰ ਵੇਲੇ ਤੇਰੇ ਨਾਲ ਮੈਂ ਮੱਥਾ ਮਾਰਦੀ ਰਵਾਂ।
ਮੰਮੀ, ਕੁਛ ਮੈਨੂੰ ਤਾਂ ਬੜਾ ਕਹਿਣ ਪਾਠ ਕਰ ਲੈ, ਤੇ ਤੁਸੀਂ ਸਵੇਰੇ ਸਵੇਰੇ ਕੀ ਕਰਨ ਡਏ ਹੋ? ਮੈਂ ਅਜੇ
ਮੈਂ ਤੇ ਨਹਾ ਧੋ ਲਿਆ, ਮੈਂ ਜਿੰਨਾ ਰੱਬ ਰੱਬ ਕਰਨਾ ਹੀ ਕਰ ਲਿਆ।
ਆਹ ਤੇ ਕੋਈ ਨੀ ਤੁਸੀਂ ਘਰ ਵਿੱਚ ਵੱਡੇ ਕਰਨ ਹੀ ਡਏ ਆ, ਕੋਈ ਗੱਲ ਨੀ, ਉਹਦਾ ਫਲ ਸਾਨੂੰ ਹੀ ਮਿਲਣਾ ਵਾ।
ਮੈਨੂੰ ਨਾ ਤੂੰ ਦੱਸ। ਮੈਂ ਕਰਨ ਡਈ ਆਪਣੇ ਲਈ ਕਰਨ ਡਈ, ਤੂੰ ਕਰੇਂਗੀ ਤੂੰ ਵੀ ਆਪਣੇ ਲਈ ਕਰਨਾ।
ਮੰਮੀ, ਤੁਸੀਂ ਅਹ, ਬਾਰਾਂ ਵਜੇ ਤੇ ਰਾਤ ਨੂੰ ਮੈਨੂੰ ਵਜਾ ਦਿੰਦੇ ਆ, ਕੰਮ ਕਰਦੇ ਆ ਵੀ ਕੰਮ ਕਰ ਲਾ, ਆਹ ਵੀ ਕੰਮ ਕਰ ਲਾ, ਤੇ ਸ- ਰਾਤ ਨੂੰ ਹੁਣ ਸੌਣਾ ਕਿਹੜੇ ਵੇਲੇ ਤੇ ਕਿਹੜੇ ਵੇਲੇ ਉੱਠਾਂ?
ਕੀ ਇਹ ਤੇ ਡੁੰਨ ਸਾਡੇ ਪੱਲੇ ਪਈ ਆ ਤੇ ਬਾਰਾਂ ਕੀ ਵਜਾ ਦਿੰਨੇ ਇੱਕ ਕੰਮ ਨੂੰ ਚਾਰ ਚਾਰ ਘੰਟੇ, ਤੇ ਫਿਰ ਆਪੇ ਬਾਰਾਂ ਹੀ ਵੱਜਣੇ। ਜੇ ਤੂੰ ਉਹ ਟਾਈਮ ਨਾਲ ਕਰ ਲੈ ਕੰਮ ਤੇ ਆਪੇ ਉਹ ਟਾਈਮ ਨਾਲ ਮੁੱਕ ਜਾਣ ਤੇ ਟਾਈਮ ਨਾਲ ਤੂੰ ਵਿਹਲੀ ਹੋ ਜੇ।
ਮੰਮੀ, ਤੁਸੀਂ ਨਾ ਸੱਚੀ ਮੈਨੂੰ ਇੰਨਾ ਤੰਗ ਕੀਤਾ ਨਾ ਜਦੋਂ ਕੋਈ ਹਿਸਾਬ ਹੀ ਨਹੀਂ, ਸਵੇਰੇ ਸਵੇਰੇ ਹੀ ਨਾ।
ਮੈਂ ਨੀ ਤੂੰ ਮੈਨੂੰ ਤੰਗ ਕੀਤਾ ਵਾ।
ਆਹੋ, ਇੱਕ ਤੇ ਸੱਜੀ ਕੁਚੱਜੀ ਸੁਣ ਸੁਣ ਕੇ ਹੀ ਮੈਂ ਤੁਹਾਡੇ ਤੋਂ ਅੱਕ ਚੁੱਕੀ ਆ, ਪਤਾ ਨੀ ਕੀ ਤੁਸੀਂ ਮੇਰੇ ਵਿੱਚੋਂ ਕੱਢਣਾ, ਮੈਨੂੰ ਤੇ ਇਹ ਨੀ ਸਮਝ ਲੱਗਦੀ ਤੁਹਾਡੀ। ਸਵੇਰੇ ਸਵੇਰੇ ਉੱਠੀ ਆ ਵੀ ਚੱਲ।
ਉਹ ਮੁੰਡਾ ਹੀ ਤੇ ਉਹ ਵੀ ਉਹ ਦ- ਅਹ ਆਪੇ ਬਣਾ ਕੇ ਛੇਕ ਪੀ ਕੇ ਚੱਲ ਗਿਆ ਵਾ, ਤੇ ਮਾਂ ਦਾ ਕੋਈ ਫਰਜ਼ ਨਹੀਂ ਬਣਦਾ।
ਮੰਮੀ, ਕਿਉਂ ਨੀ ਤੋਰਦੀ, ਕੀ ਨੀ ਕਰਦੀ, ਕਿੱਥੇ ਛੇਕ ਚੱਲ ਗਿਆ ਵਾ ਜੋ ਬਣਾ ਕੇ ਆਪੇ।
ਉਹਨੂੰ ਚੱਲ ਇਹ ਨਹੀਂ ਰੋਟੀ ਖਾਂਦਾ, ਉਹਨੂੰ ਗਜਾ ਇੱਕ ਪਰੌਂਠੀ ਦੇ, ਮਾਸਾ ਮੱਖਣ ਪਾ। ਸਾਰਾ ਦਿਨ ਉੱਥੇ ਰਹਿਣਾ, ਢਾਈ ਤਿੰਨ ਵਜੇ ਸਕੂਲੋਂ ਆਉਣਾ ਉਹਨੇ।
ਤੇ ਮੰਮੀ, ਜਿਹੜਾ ਟਿਫਨ ਖੜਦਾ ਉਹ ਕਿੱਥੇ ਜਾਂਦਾ ਉਹਦਾ? ਉਹ ਉਹੀ ਖਾਂਦਾ, ਕੌਣ ਖੜਦਾ ਉਹ ਟਿਫਨ?
ਨਹੀਂ ਤੇ ਖਾ ਕੇ ਵੀ ਇੱਕ ਪਰੌਂਠੀ ਚੱਲ ਜੇ ਨਾ।
ਤੇ ਮੰਮੀ, ਐਡਾ ਵੱਡਾ ਗਲਾਸ ਜਿਹੜਾ ਸ਼ੇਕ ਦਾ ਪੀ ਕੇ ਜਾਂਦਾ, ਉਹਦੇ ਢਿੱਡ 'ਚ ਜਾਂਦਾ ਵਾ।
ਛੇਕ ਛੇਕ ਹੀ ਆ ਛੇਕ ਤੇ ਇੱਥੇ ਮੈਂ ਨੀ ਆ, ਰੋਟੀ ਰੋਟੀ ਹੁੰਦੀ ਆ।
ਪਤਾ ਨੀ ਤੁਸੀਂ ਆਹੋ, ਖਵਾਈ ਜਾਓ ਰਾਸ਼ਨ ਉਹਨਾਂ ਨੂੰ, ਖਵਾ ਖਵਾ ਕੇ ਮੱਤ ਬੁੱਧੀ ਭ੍ਰਸ਼ਟ ਕਰ ਦੋ।
ਆ ਇੱਕ ਪਰੌਂਠੀ ਵੀ ਜ਼ਿਆਦਾ ਵਾ ਏਡੇ ਵੱਡੇ ਨੂੰ।
ਮੰਮੀ, ਮੈਂ ਤੁਸੀਂ ਚਾਹ ਪੀ ਲਈ ਆ?
ਮੈਂ ਤਾਂ ਦੋਹਰੇ ਪੀ ਲਈ ਆ।
ਤੇ ਫਿਰ ਤਾਈਓ ਇੰਨਾ ਬੋਲਣ ਡਏ ਆ।
ਤੇਰੇ ਵਾਸਤੇ ਅਜੇ ਦਿਨ ਚੜਨ ਡਿਆ ਵਾ।
ਮੰਮੀ, ਜੇ ਇੰਨੀ ਪੀ ਲਈ ਤਾਈਓ ਬੋਲਣ ਡਏ ਆ, ਮੈਨੂੰ ਤੇ ਚਾਹ ਪਾਣੀ ਪੀ ਲੈਣ ਦੋ, ਉੱਠ ਕੇ ਮੂੰਹ ਧੋ ਲੈਣ ਦੋ, ਫਿਰ ਬੋਲ ਲਿਓ, ਫਿਰ ਹੋ ਜਿਓ ਸ਼ੁਰੂ। ਦੋ ਮਿੰਟ ਰੱਬ ਦਾ ਵਾਸਤਾ ਚੁੱਪ ਕਰ ਜਾਓ।
ਤੂੰ ਰੱਬ ਦਾ ਵਾਸਤਾ, ਮੈਂ ਤੇਰੇ ਗਾੜੀ ਹੱਥ ਜੋੜਦੀ ਆ ਵੀ ਟਾਈਮ ਨਾਲ ਉੱਠਿਆ ਕਰ।
ਮੰਮੀ ਸਵੇਰੇ ਸਵੇਰੇ ਚੱਕਰ ਲਾ ਦਿੰਦੇ ਮੈਨੂੰ। ਬਸ ਠੀਕ ਹੈ ਭੈਣੇ, ਸਾਈਡ ਤੇ ਹੋ ਜਾ, ਮੈਂ ਮੂੰਹ ਮਾ ਧੋਇਆ ਵਾਂ। ਪਤਾ ਨਹੀਂ ਸਵੇਰੇ ਸਵੇਰੇ ਨਾ ਕੀ ਮੰਮੀ ਖਾ ਲੈਂਦੀ ਆ। ਸਾਰੀ ਦਿਹਾੜੀ ਨਾ ਮੇਰੀ ਜਨਾਨੀ ਨੇ ਤੇ ਮੇਰਾ ਦਿਮਾਗ ਹੀ ਪਾਗਲ ਕਰ ਛੱਡਿਆ ਸੱਚੀ। ਕੋਈ ਨਹੀਂ ਹੈਗਾ ਇਹਦਾ ਹਾਲ। ਬੰਦਾ ਕਿਤੇ ਇਹੋ ਹੀ ਪਿਆਰ ਨਾਲ ਠਾ ਲੈਂਦਾ ਵਾ ਤੇ ਕੀ ਆ ਜੇ ਬੰਦਾ ਪਿਆਰ ਨਾਲ ਠਾ ਲੇ ਤੇ। ਬੰਦਾ ਬੰਦਾ ਪਿਆਰ ਨਾਲ ਵੀ ਤੇ ਕਹਿ ਹੀ ਸਕਦਾ ਵਾ ਵੀ ਉੱਠ ਜਾਓ। ਪਰ ਨਾ, ਕਹਿਣਾ ਹੀ ਨਹੀਂ ਆ ਪਿਆਰ ਨਾਲ ਕਿਤੇ ਵੀ ਬੰਦਾ ਉੱਠ ਜਾਏ। ਜਿਉਂ ਸਵੇਰ ਤੋਂ ਸਟਾਰਟ ਹੋਣਾ ਵਾ, ਸਾਰੀ ਦਿਹਾੜੀ ਅੰਤਰਾ ਇਹੋ ਕੰਮ 'ਚ ਹੀ ਲੰਘ ਜਾਣੀ ਆ। ਮੈਂ ਤਾਂ ਆਟਾ ਗੁੰਨ ਕੇ ਰੱਖ ਲੈਂਦੀ ਆ, ਚਾਹ ਬਾਅਦ ਵਿੱਚ ਹੀ ਬਣਾਉਂਦੀ ਆ। ਰੋਟੀ ਰੋਟੀ ਖਾਣੀ ਹੈ।
ਸ਼ੁਕਰ ਆ ਆਟਾ ਗੁੱਝਣ ਡਿਆ, ਸਿਰ ਤੇ ਦੁਪੱਟਾ ਵੀ ਲਿਆ ਵਾ।
ਹੋਰ ਮੰਮੀ, ਤੁਸੀਂ ਦੱਸ ਮੈਨੂੰ ਚੌਵੀ ਘੰਟੇ ਕਚੱਜੀ ਕਚੱਜੀ ਕਰਦੇ ਰਹਿੰਦੇ, ਮੈਂ ਕਿਹਾ ਅੱਜ ਮੈਂ ਸਚੱਜੀ ਬਣ ਕੇ ਵਿਖਾਉਣਾ ਵਾ।
ਨਹੀਂ ਨਹੀਂ, ਵਧੀਆ ਗੱਲ ਆ ਕਿ।
ਹੋਰ ਕੀ, ਤੁਸੀਂ ਜਦੋਂ ਵੇਖੋ ਮੈਨੂੰ ਉਦੋਂ ਇੱਕ ਚੱਜੀ ਕਚੱਜੀ ਅੱਜ।
ਆਹ ਤੇ ਚਾਹ ਪੀ ਲਈ?
ਨਹੀਂ ਨਹੀਂ, ਚਾਹ ਪੀਣੀ ਹੈ ਹਜੇ, ਬਣਾਉਣ ਲੱਗੀ।
ਅੱਛਾ, ਸਿਆਣੀ ਹੁੰਦੀ ਜਾਂਦੀ ਹੁਣ।
ਹੋਰ ਕੀ, ਤੁਸੀਂ ਸਿਆਣੀ ਕਰ ਹੀ ਦੇਣਾ ਵਾ ਕਿ ਜਿਸ ਹਿਸਾਬ ਨਾਲ ਤੁਸੀਂ ਇੰਨੀਆਂ ਗੱਲਾਂ ਸੁਣਾਉਂਦੇ ਮੈਨੂੰ।
ਆਹੋ,
ਗੱਲ
ਨਹੀਂ ਚੰਗਾ ਆਟਾ ਗੁੰਨ ਲਿਆ ਤੇ ਆਟਾ ਖਲੋ ਜੂਗਾ ਤੇ ਮੁੜ ਕੇ ਚਾਹ ਬਣਾ ਕੇ ਪੀ ਲਾ।
ਤਾਂ ਹੀ ਕਹਿੰਦੀ ਵੀ ਗੱਲਾਂ ਸੁਣਾਉਂਦੇ ਵੀ ਤੇ ਤੁਹਾਨੂੰ ਕਿੰਨੇ ਸਾਲ ਹੋ ਗਏ ਆ, ਮੈਂ ਵੀ ਸੁਣ ਸੁਣ ਕੇ ਹੁਣ ਥੱਕ ਹੀ ਗਈ ਆ ਤੇ ਹੁਣ ਮੈਂ ਕਿਹਾ ਚੱਲ ਜਿੱਦਾਂ
ਆਹ ਸ਼ੁਕਰ ਕਰ ਅਕਲਾਂ ਦੇ ਦਿੱਤੀਆਂ ਤੈਨੂੰ ਹੁਣ।
ਚੱਲ ਵਧੀਆ ਹੀ ਆ, ਮਾਵਾਂ ਨੇ ਦੇਣੀਆਂ ਹੁੰਦੀਆਂ ਮਤਲਬ ਮਾਂ ਤੇ ਜਿਹੜੀ ਹੁੰਦੀ ਵਿਚਾਰੀ ਉਹ ਤੇ ਵਿਆਹ ਕੇ ਮਾਂ ਬੱਚਾ ਪੜ੍ਹਦਾ ਲਿਖਦਾ ਹੀ ਆ ਤੇ ਭੇਜ ਦਿੰਦੀ ਆ ਸਹੁਰੇ, ਸੱਸਾਂ ਹੀ ਅਕਲਾਂ ਦਿੰਦੀਆਂ ਵਾ।
ਆਹ ਲੈਣ ਵਾਲਾ ਵੀ ਅਗਲਾ ਹੋਵੇ ਨਾ ਫਿਰ।
ਮੰਮੀ, ਤੁਸੀਂ ਚੱਲੋ ਟੇਬਲ ਤੇ ਤੇ ਮੈਂ ਚਾਹ ਬਣਾ ਕੇ ਲਿਆਉਣੀ ਆ ਤੇ ਉਹ ਤੇ ਅੰਦਰ ਚੱਲੋ, ਬੈਠ ਤੇ ਚੱਲ ਜਾਓ ਤੁਸੀਂ ਤੇ ਮੈਂ ਹਮ
ਹਾਂਜੀ, ਨਹੀਂ ਤੂੰ ਆਪਣੇ ਲਈ ਬਣਾ ਲਾ ਤੇ ਪੀ ਲਾ, ਮੈਂ ਪੀ ਲਈ ਆ।
ਹਾਂ, ਕੋਈ ਨੀ, ਚੱਲੋ ਅੰਦਰ। ਮੈਂ ਕਹਿੰਦੀ ਸ਼ੁਕਰ ਹੈ ਬਾਬਾ ਜੀ, ਸ਼ੁਕਰ ਹੈ ਪਰਮਾਤਮਾ ਤੇਰਾ, ਤੇ ਪਹਿਲਾਂ ਪਹਿਲੀ ਸਵੇਰ ਚੜੀ ਆ ਇੰਨੇ ਸਾਲਾਂ 'ਚ ਜਿਹੜੀ ਅੱਜ ਆ ਕੇ ਰਸੋਈ 'ਚ ਕੁਛ ਬੋਲੇ ਨਹੀਂ। ਨਹੀਂ ਤਾਂ ਸੱਜੀ ਕੁਚੱਜੀ ਸੁਣ ਸੁਣ ਕੇ ਹੀ ਮੈਂ ਤੇ ਤੇਰੇ ਕੰਨ ਪੱਕ ਗਏ ਮੇਰੇ ਤੇ। ਪਤਾ ਨਹੀਂ ਕਿੱਦਾਂ ਏਦਾਂ ਅੱਜ ਨਿਮਰਤਾ ਇੰਨੀ ਕੁ ਆਈ ਓ, ਸਮਝ ਨਹੀਂ ਲੱਗੀ ਕੋਈ ਅਜੇ ਨਿਮਰਤਾ ਦੀ। ਹੋਣਾ ਵਾ ਕੋਈ ਕੰਮ ਕੁੰਮ ਫੇਰ ਹੀ ਹੋਣੀ ਆ। ਮਿੱਠੇ ਤਾਂ ਉਦੋਂ ਹੀ ਬਣਦੇ ਹੁੰਦੇ ਆ ਕੋਈ ਜ਼ਿਆਦਾ ਜਦੋਂ ਕੋਈ ਆਪਣੀ ਜ਼ਰੂਰੀ ਕੰਮ ਹੋਵੇ, ਉਦਾਂ ਤਾਂ ਨਹੀਂ ਕਰਦੇ ਹੁੰਦੇ ਕਿਸੇ ਨਾਲ। ਚਲ ਸ਼ੁਕਰ ਹੈ ਫਿਰ ਵੀ ਮਹਾਰਾਜ ਦਾ। ਅੱਜ ਹੁਣ ਚਾਹ ਵੀ ਪੀ ਲਈ ਆ ਤੇ ਕੰਮ ਤਕਰੀਬਨ ਹੁਣ ਝਾੜੂ ਹੀ ਰਹਿ ਗਿਆ ਵਾ, ਝਾੜੂ ਪੋਚਾ ਕਰ ਲੈਣੀ ਛੇਤੀ ਛੇਤੀ। ਤੇ ਮੰਮੀ ਦਾ ਅੱਜ ਮੂਡ ਬੜਾ ਹੀ ਵਧੀਆ ਵਾ ਤੇ ਪੁੱਛਾਂ ਨਾ ਮੰਮੀ ਨੂੰ ਕਿ ਮੰਮੀ ਸ਼ੰਮੀ ਦਾ ਪਤਾ ਲੈ ਆਉਣੀ ਆ ਨਾ, ਨਾਲੇ ਚੱਲ ਉਹਦੇ ਲਈ ਲੈ ਜਾਂਦੀ ਕੁਛ ਬਣਾ ਕੇ ਵਿਚਾਰੀ ਲਈ ਹਨਾ, ਕਿੰਨੇ ਦਿਨ ਹੋ ਗਏ ਆ ਐਡਮਿਟ ਹੋਈ ਆ। ਨਾਲੇ ਇਹ ਕਰਦੀ ਆ, ਨਾਲੇ ਪੁੱਛਦੀ ਆ ਮੰਮੀ ਨੂੰ ਵੀ ਮੰਮੀ ਪਤਾ ਲੈ ਆਵਾਂ ਜਾ ਕੇ, ਅੱਜ ਮੂਡ ਚੰਗਾ ਹੀ ਉਹ, ਕੀ ਪਤਾ ਕਹਿ ਹੀ ਦੇਵੇ ਵੀ ਜਾ ਆ। ਪੁੱਛ ਕੇ ਆਉਣੀ ਆ ਭਲਾ ਕੀ ਕਹਿੰਦੀ ਆ।
ਮੰਮੀ।
ਹਾਂਜੀ।
ਮੇਰੀ ਗੱਲ ਸੁਣੋ, ਏਦਾਂ ਕਰੀਏ ਵੀ ਕੰਮ ਤੇ ਮੈਂ ਚੱਲ ਕਰ ਲਿਆ ਆ ਰਸੋਈ ਦਾ, ਥੋੜਾ ਝਾੜੂ ਪੋਚਾ ਰਹਿ ਗਿਆ, ਇਹ ਮੈਂ ਲਾ ਲੈਨੀ ਆ। ਤੇ ਲਾ ਕੇ ਏਦਾਂ ਕਰਾਂ ਵੀ ਸ਼ੰਮੀ ਦਾ ਪਤਾ ਨਾ ਲੈ ਆਵਾਂ, ਸ਼ੰਮੀ ਐਡਮਿਟ ਆ ਭੈਣ ਮੇਰੀ, ਤੇ ਜਾਵਾਂ ਉੱਥੇ ਪਤਾ ਲੈ ਆਵਾਂ ਉਹਦਾ।
ਹਮ। ਨਹੀਂ ਤੇ ਤੂੰ ਹੀ ਸਾਰੇ ਸਾਕਾਂ ਦਾ ਠੇਕਾ ਲੈ ਲਿਆ ਵੀ ਤੇ ਕੋਲ ਜਾ ਕੇ ਰਹਿਣਾ, ਪਤਾ ਲੈਣ ਜਾਣਾ, ਇਹਦਾ ਪਤਾ ਲੈਣ ਚੱਲੀ ਮੈਂ, ਉਹਦਾ ਪਤਾ ਲੈਣ ਚੱ ਘਰ ਦੇ ਤੇ ਤੇਰੇ ਕੋਲ ਹੁੰਦੇ ਨਹੀਂ ਕੰਮ, ਉਹ ਰਾਤ ਦੇ ਬਾਰਾਂ ਬਾਰਾਂ ਵਜੇ ਆਉਂਦੀ ਆ।
ਮੰਮੀ ਹੁਣ ਤੂੰ ਅੱਜ ਤੇ ਕਰ ਹੀ ਲਿਆ, ਬਸ ਇਹੋ ਰਹਿ ਗਿਆ ਝਾੜੂ ਪੋਚਾ, ਮੈਂ ਕਰ ਲੈਣੀ ਛੇਤੀ ਛੇਤੀ ਤੇ ਤਾਂ ਪਤਾ ਲੈ ਆਵਾਂ, ਕਿੰਨੇ ਦਿਨ ਹੋ ਗਏ ਐਡਮਿਟ ਹੋਈ, ਮੈਂ ਜਦ ਗਈ ਨਹੀਂ ਉਦਣ ਦੀ।
ਤੇਰਾ ਨਹੀਂ ਮੈਨੂੰ ਪਤਾ ਲੱਗਦਾ ਕੀ ਕਰਦੀ ਫਿਰਦੀ ਆ, ਆਪਣੀ ਮਰਜ਼ੀ ਕਰ, ਮੈਨੂੰ ਨਹੀਂ ਪਤਾ ਕੋਈ।
ਮੰਮੀ ਏਦਾਂ ਤੁਹਾਡੀ ਮਰਜ਼ੀ ਤੋਂ ਬਿਨਾਂ ਮੈਂ ਚੱਲ ਜਾਣਾ ਵਾ, ਤੁਹਾਨੂੰ ਪਤਾ ਤਾਂ ਹੈਗਾ ਵੀ ਤੁਹਾਡੀ ਮਰਜ਼ੀ ਤੋਂ ਬਿਨਾਂ ਮੈਂ ਕਿੱਥੇ ਜਾਂਦੀ ਆ। ਤੁਹਾਡਾ ਹੁਕਮ ਹੋਊਗਾ ਤੇ ਮੈਂ ਕਿਸੇ ਪਾਸੇ ਹਿੱਲਣਾ, ਨਹੀਂ ਤੇ ਓਦਾਂ ਕਿੱਥੇ ਮੈਂ ਹਿੱਲਣਾ ਵਾ ਇੱਥੋਂ ਘਰੋਂ। ਮੰਮੀ ਜਾਣ ਦੋ, ਹਾਂ ਵੀ ਆ ਜਾਣਾ ਵਾ।
ਚੁੱਪਚਾਪ ਤੇ ਆਪਣਾ ਕੰਮ ਕਰ ਜਿਹੜਾ ਕਰਨ ਵਾਲਾ ਵਾ। ਅੱਜ ਮੈਂ ਸੋਚਿਆ ਸੀ ਵੀ ਨੇ ਚੱਲ ਠੀਕ ਆ, ਚਾਹ ਪੀਣ ਤੋਂ ਪਹਿਲਾਂ ਆਟਾ ਗੁੰਨਣ ਡੈ ਪਈਏ, ਚੱਲ ਵਧੀਆ ਵਾ ਵੀ ਆ ਗਈ ਮਾਤੇ ਨੂੰ, ਪਰ ਤੇਰੀ ਉੱਥੇ ਸੂਈ ਚੱਲਣੀ ਆ ਜਿੱਥੇ ਚੱਲਦੀ ਆ।
ਮੰਮੀ ਮੱਤ ਕੀ ਸਾਰਾ ਕੰਮ ਕਰਦੀ ਆ, ਰੋਜ਼ ਤੇ ਕਰਦੀ ਆ ਸਾਰਾ ਕੰਮ, ਕਿਹੜਾ ਨਹੀਂ ਕਰਦੀ ਤੁਸੀਂ?
ਕਰਦੀ ਆ ਤੇ ਕੀ ਆ, ਰੋਟੀਆਂ ਦੇ ਲਾਉਣੀਆਂ ਤੇ ਉਹ ਵੀ ਅੱਧੇ ਅੱਧੇ ਦਿਨ ਤੱਕ ਰੌਲਾ ਪੈਂਦਾ ਰੋਜ਼ ਹੀ ਰੋਟੀ ਤੋਂ, ਟਾਈਮ ਹੀ ਨਹੀਂ ਹੋਇਆ, ਪਕਾਈ ਨਹੀਂ ਅਜੇ, ਬਣਾਇਆ ਨਹੀਂ ਕੁਛ ਵੀ ਸਬਜ਼ੀ।
ਮੰਮੀ ਉਹ ਵੀ ਸਾਰੀਆਂ ਭੈਣਾਂ ਪਤਾ ਲੈ ਆਈਆਂ ਵਾ ਤੇ ਹੁਣ ਮੈਂ ਇਕੱਲੀ ਰਹਿ ਗਈ ਆ ਤੇ ਤੁਸੀਂ ਅਗਲੇ ਨੇ
ਚੱਲ ਚੱਲ ਜੀ ਕਿਸੇ ਦਿਨ, ਅੱਜ ਨਹੀਂ ਜਾਣਾ।
ਅਗਲੇ ਨੇ ਤੇ ਇਹੋ ਹੀ ਸੋਚਣਾ ਨਾ ਕਿ ਖਰੇ ਇਹਨੂੰ ਪਰਵਾਹ ਹੀ ਨਹੀਂ ਹੈਗੀ ਤੇ ਮੇਰਾ ਪਤਾ ਲੈਣ ਨਹੀਂ ਆਈ ਹੈਗੀ।
ਅੱਜ ਕੰਮ ਕਰਨ ਵਾਲਾ ਜਿਹੜਾ ਉਹ ਕਰ, ਜਿਹੜਾ ਫਰਿੱਜ 'ਚ ਰੱਖਿਆ ਵਾ ਉਹ ਕਦੋਂ ਬਣਨਾ, ਉਹਨੂੰ ਭਾਵੇਂ ਵਿੱਚੇ ਉੱਲੀ ਲੱਗ ਜੇ।
ਬਣਾ ਲੈਂਦੇ ਆ ਮੰਮੀ, ਉਹ ਤਾਂ ਟਾਈਮ ਨਹੀਂ ਲੱਗਾ।
ਚੱਲ ਬਣਾ ਲਾ ਫਿਰ ਅੱਜ, ਇਹੋ ਕੰਮ ਕਰ ਜੇ ਨਹੀਂ ਕੋਈ ਕੰਮ ਤੈਨੂੰ ਲੱਭਣ ਡਿਆ ਤੇ।
ਕੰਮ ਕੀ ਮੰਮੀ, ਜਾਣ ਕੇ ਤੁਸੀਂ ਹੁਣ ਸਾਰੇ ਪਤਾ ਲੈ ਕੇ ਆਏ ਤੇ ਮੈਨੂੰ ਇਕੱਲੀ ਨੂੰ ਨਹੀਂ ਜਾਣ ਦੇਣ ਡੇ ਉਹ ਸਾਰੇ।
ਚੱਲ ਜੀ ਤੂੰ ਵੀ ਅਜੇ ਉੱਥੇ ਹੀ ਆ।
ਉੱਥੇ ਹੀ ਹੁਣ ਤੁਹਾਨੂੰ ਪਤਾ ਉੱਥੇ ਉਹ ਇੰਨੇ ਦਿਨ ਥੋੜਾ ਰਹਿਣਾ ਵਾ, ਚਾਰ ਪੰਜ ਛੇ ਦਿਨ ਤਾਂ ਅੱਗੇ ਹੋ ਗਏ ਹਸਪੀਟਲ, ਹੁਣ ਕਿੰਨੇ ਦਿਨ ਰਹਿਣਾ ਉਹਨੇ ਹਸਪੀਟਲ।
ਪਰ ਜਿਹੜਾ ਮੈਂ ਕੰਮ ਆਖਿਆ ਨਾ ਉਹ ਕਰ ਲਾ।
ਕਰ ਲੈਨੀ ਆ। ਦੱਸ ਵੀ ਪਹਿਲਾਂ ਮੈਨੂੰ ਅੱਧਾ ਦਿਨ ਚੜਾਤਾ ਵਾ ਆਪ ਉੱਥੇ ਵੀ ਆਹ ਬਣਾ ਨਾਲ, ਇੰਨਾ ਕੁ ਕੰਮ ਬੰਦਾ ਆਪ ਕਰ ਲੈਂਦਾ ਵਾ, ਸਿਆਣਾ ਬੈਣਾ ਬੰਦਾ, ਇੰਨੇ ਕੁ ਕਿੰਨੇ ਕੁ ਕੰਮ ਹੁੰਦੇ ਆ ਤੇ ਦੱਸ ਨਾਰਮਲ ਬੰਦਾ ਆਪਣਾ ਕੰਮ ਕਰੀ ਜਾਂਦਾ ਵਾ। ਪਰ ਨਾ, ਬਸ ਇਹੋ ਹੀ ਆ ਵੀ ਸਾਰੇ ਕੰਮ ਰਾਜ ਹੀ ਕਰੇ, ਰਾਜ ਦੇ ਹੱਡਾਂ ਚੋਂ ਹੀ ਕੱਢਣੇ ਆ ਆਪਾਂ ਸਾਰੇ ਕੰਮ। ਹੁਣ ਅੱਧਾ ਦਿਨ ਮੈਨੂੰ ਚੜਾਤਾ ਵਾ ਅੰਤਰਾ ਝਾੜੂ ਪੋਚੇ ਨੂੰ, ਮੁੜ ਕੇ ਫੇਰ ਪਿੱਛੇ ਪਿੱਛੇ ਫੇਰ ਬੋਲਣ ਆ ਜਾਣਾ ਵਾ। ਕੀ ਬੰਦਾ ਕਰੇ ਵੀ ਇਹਨਾਂ ਦਾ, ਮੈਨੂੰ ਤੇ ਇਹ ਨੀ ਸਮਝ ਲੱਗਦੀ। ਪਤਾ ਨੀ ਕਿਤੇ ਜਾਂਦੇ ਵੀ ਨਹੀਂ ਆ, ਚੌਵੀ ਘੰਟੇ ਘਰੇ ਹੀ ਬੈਠੇ ਰਹਿੰਦੇ ਮੇਰੇ ਹੀ ਸਿਰ ਖਾਣ ਨੂੰ, ਅੱਗੇ ਪਿੱਛੇ ਅੱਗੇ ਪਿੱਛੇ ਬਸ ਤੁਰੇ ਫਿਰਨਾ ਵਾ ਵੀ ਬਸ ਇਹਦੇ ਸਿਰ ਤੋਂ ਖੋਖਲਾ ਕਰਨਾ, ਇਹਦੇ ਸਿਰ 'ਚ ਨਹੀਂ ਛੱਡਣਾ ਕੁਛ ਅਸੀਂ। ਜੇ ਕਿਹਾ ਹੀ ਵੀ ਦੱਸ ਜਾ ਲੈਣ ਦੋ ਉੱਥੇ, ਹੈਂ ਉਹ ਨਿਆਣੀ ਕਿੰਨੇ ਦਿਨ ਹੋ ਗਏ ਆ ਦਾਖਲ ਹੋਈ ਨੂੰ, ਤੇ ਅਗਲੀ ਕੀ ਸੋਚੂਗੀ ਕਿ ਸਾਰੀਆਂ ਭੈਣਾਂ ਪਤਾ ਲੈ ਗਈਆਂ ਵਾ ਤੇ ਇਹਦਾ ਹੀ ਟਾਈਮ ਨਹੀਂ ਹੈਗਾ ਭਲਾ। ਨਾ ਪਤਾ ਨੀ ਕੰਮ ਹੀ ਤੇਰੇ ਵੱਡੇ ਕਰ ਛੱਡੇ ਆ, ਸਾਰੀ ਦਿਹਾੜੀ ਕੰਮ ਹੀ ਕਰਨੇ, ਕੰਮ ਹੀ ਕਰਨੇ ਆ।
ਨਾ ਇੱਥੇ ਕੰਮ ਮੁੱਕਣੇ ਤੇ ਨਾ ਕੋਈ ਬੰਨੇ ਲੱਗਣਾ ਸੀ। ਕਿਉਂਕਿ ਬੰਦਾ ਵੀ ਬੰਦਾ ਹੋਣਾ ਚਾਹੀਦਾ ਵੀ ਚੱਲ ਉਹ ਹੀ ਕਵੇ ਚੱਲ ਵੀ ਆਹ ਕੰਮ ਜ਼ਰੂਰੀ ਆ ਤੇ ਪਤਾ ਲੈ ਆ। ਉਹਨੇ ਵੀ ਮਾਂ ਤੋਂ ਬਿਨਾਂ ਤੇ ਕਿਤੇ ਪੱਤਾ ਨਹੀਂ ਹਿੱਲਣਾ ਸਾਡੇ ਘਰ ਵਿੱਚ। ਮਾਂ ਕਹੂਗੀ ਤੇ ਸਾਰੇ ਕੰਮ ਹੋਣੇ, ਨਹੀਂ ਤਾਂ ਓਦਾਂ ਕੁਝ ਵੀ ਨਹੀਂ ਹੋਣਾ।
ਆ ਹਫਤਾ ਹੋ ਗਿਆ ਵਾ, ਵੇਸਣ ਆਖਿਆ ਕਿਲੋ ਇੱਕ ਮੁੰਡੇ ਨੇ ਵੀ ਚੱਲ ਬਣਾ ਦੋ ਹੁਣ ਚਾਹ ਦੇ ਨਾਲ ਸਵੇਰੇ ਸਵੇਰੇ ਜੀ ਕਰਦਾ। ਉਹ ਵੀ ਜਿੰਨਾ ਚਿਰ ਆਖੋ ਨਾ ਉਹਨਾਂ ਚਿਰ ਕਿਤੇ ਬਣਨਾ ਨਾ। ਜਿਹੜਾ ਆਖ ਦੋ ਕੰਮ ਤੇ ਉਹ ਹੋ ਜਾਊਗਾ, ਜਿਹੜਾ ਨਹੀਂ ਆਖਿਆ ਤੇ ਉਹ ਭਾਵੇਂ ਮਹੀਨਾ ਪਿਆ ਰਵੇ।
ਮੰਮੀ ਵੀ ਉਹ ਭੁੰਨ ਕੇ ਤੇ ਰੱਖੇ ਸੀਗੇ, ਬਾਅਦ ਚ ਟਾਈਮ ਨਹੀਂ ਲੱਗਾ। ਤੁਹਾਨੂੰ ਪਤਾ ਦੀਵਾਲੀ ਦੀਆਂ ਸਫਾਈਆਂ ਸਟਾਰਟ ਹੋ ਗਈਆਂ ਤੇ ਕਿਹੜੇ ਵੇਲੇ ਭੁੰਨ ਦਿੰ- ਕਰ ਦਿੰਦੀ ਇਹਨੂੰ।
ਤੇ ਇਹ ਕਿੰਨਾ ਕੁ ਵਰਾ ਲੱਗਣਾ ਸੀ ਕਿਤੇ? ਕੰਮ ਕਰਨਾ ਹੋਵੇ ਸਹੀ।
ਵਰਾ ਤੇ ਨਹੀਂ ਵਰਾ ਤੇ ਨਹੀਂ ਲੱਗਣਾ। ਤੇ ਮੰਮੀ ਆਹ ਤੇ ਤੁਸੀਂ ਵੀ ਲਾਗੋਂ ਨਿੱਕਾ ਮੋਟਾ ਕੰਮ ਕਰਾ ਹੀ ਸਕਦੇ ਆ, ਤੁਸੀਂ ਕਿਹੜਾ ਲਾਗੋਂ ਕੁਛ ਕਰਾ ਦਿੰਦੇ ਆ?
ਨਾ ਮੈਂ ਤੇ ਕੁਛ ਕਰਦੀ ਨਹੀਂ ਤੇ।
ਇਹ ਕਿੱਡਾ ਕੁ ਕੰਮ ਹੈ, ਤੁਸੀਂ ਆਪ ਕਰ ਦਿੰਦੇ ਹੋ। ਹੁਣ ਤੁਹਾਨੂੰ ਪਤਾ ਤਾਂ ਹੈਗਾ ਵਾ, ਹੁਣ ਕੱਲੀ ਜਣੀ ਹੈਗੀ ਤੇ ਕਿੱਧਰ ਕਿੱਧਰ ਹੋ ਜਾਇਆ ਕਰਾਂ। ਤੁਸੀਂ ਤੇ ਸਾਰੇ ਕੰਮ ਆਂਦੇ ਹੋ ਵੀ ਬਸ ਤੇਰੇ ਵਿੱਚੋਂ ਹੀ ਕੱਢਣੇ ਆ।
ਚੱਲ ਆ ਜਾ ਕੁੜੀਏ, ਹੁਣ ਬਣਾ ਲਈਏ ਇਹਨੂੰ ਫਿਰ। ਕਿ ਅਜੇ ਵੀ ਨਹੀਂ ਇਰਾਦਾ?
ਹਾਂ ਮੰਮੀ ਫਿਰ ਫੜੋ, ਮੈਂ ਕਰਦੀ ਆ, ਦੂਜੀ ਕੜਾਹੀ ਵਿੱਚ ਉਹ ਕਰ ਲੈਨੇ ਆ, ਇਹ ਚ ਲਾਗੇ ਬੇਸਣ ਉਹ ਭੁੰਨ ਲੈਨੇ ਆ। ਐ ਮੇਰੀ ਤੁਹਾਨੂੰ ਪਤਾ ਸਾਰੀ ਸਫਾਈ ਪਈ ਕਰਨ ਵਾਲੀ, ਹੁਣ ਮੈਂ ਸਫਾਈ ਕਰਨੀ ਸੀਗੀ ਤੇ ਹੁਣ ਤੁਸੀਂ ਮੈਨੂੰ ਇੱਧਰ ਲਾ ਲੈਣਾ ਤੇ ਤੁਸੀਂ ਕਰ ਲਓ ਇੰਨਾ ਕੁ ਕੰਮ।
ਰਾਤ ਦਿਨ ਇੱਕ ਤੇ ਸਫਾਈਆਂ ਹੀ ਨਹੀਂ ਮੁੱਕਦੀਆਂ ਸਾਡੀਆਂ ਤੇ ਖਰੇ ਕੀ ਇਹਨੇ ਸਾਨੂੰ ਹੀ ਹੂੰਜ ਕੇ ਸੁੱਟ ਆਉਣਾ ਕਿਸੇ ਦਿਨ।
ਤੁਹਾਨੂੰ ਪਤਾ ਮੁੜ ਕੇ ਧੁੱਪ ਚੜ ਜਾਂਦੀ ਆ ਮੰਮੀ, ਕਿੰਨੀ ਧੁੱਪ ਚੜ ਜਾਣੀ ਆ। ਆ ਕੀ ਕਰਨਾ, ਹੋਰ ਭੁੰਨਣੇ ਆ?
ਇਹਨੂੰ ਭੁੰਨ ਕੇ ਤੇ ਪੀਹਣਾ ਵਾ।
ਕੱਲ ਤੁਹਾਨੂੰ ਪਤਾ ਤੇ ਹੈ ਮੈਂ ਕਦੀ ਬਣਾਏ ਆ ਇਹ ਕਿੱਲ ਗੁੱਲ, ਜੇ ਤੁਸੀਂ ਬਣਾਉਂਦੇ ਹੋ ਅੱਗੇ ਵੀ, ਮੈਂ ਤਾਂ ਕਦੀ ਬਣਾਏ ਨਹੀਂ ਆ।
ਤੇ ਸਿੱਖਣੀ ਚਾਹੀਦੀ ਨਾ ਜਾਚ ਜਿਹੜੇ ਕੰਮ ਦੀ ਨਹੀਂ।
ਤੁਸੀਂ ਕੰਮ ਕਰਨਾ ਤਾਂ ਹੁੰਦਾ ਵਾ, ਪਰ ਤੁਸੀਂ ਨਾ ਮੰਮੀ ਬਹੁਤ ਜ਼ਿਆਦਾ ਮੈਨੂੰ ਤੰਗ ਕਰਦੇ ਆ। ਹਰ ਕੰਮ ਤੇ ਨੋਕਾ ਟੋਕੀ ਕਰ ਕਰਕੇ ਤੇ ਸੱਚੀ ਤੁਸੀਂ ਮੇਰਾ ਤੇ ਦਿਮਾਗ ਹੀ ਪਾਗਲ ਕਰ ਛੱਡਿਆ ਵਾ।
ਲਿਆਂਦੀ ਪਾਗਲ ਸੀ ਤੇ ਅਸੀਂ ਕਿੱਥੋਂ ਪਾਗਲ ਕਰਤਾ, ਤੇ ਸਾਨੂੰ ਪਾਗਲ ਕਰ ਛੱਡਣਾ ਜਾਪਦਾ।
ਮੰਮੀ ਸਾਰਾ ਕੰਮ ਵੀ ਨਾਲੇ ਮੇਰੇ ਕੋਲ ਕਰਾਈ ਜਾਂਦੇ ਆ ਤੁਸੀਂ, ਨਾਲੇ ਮੈਨੂੰ ਇੰਨਾ ਨੋਕਾ ਟੋਕੀ ਕਿਉਂ ਕਰਦੇ ਆ?
ਤੂੰ ਕਰਵਾਇਆ ਨਾ ਕਰ, ਮੌਕਾ ਨਾ ਦਿਆ ਕਰ ਸਾਨੂੰ।
ਆਹ ਤਾਂ ਹੁਣ ਤੁਹਾਨੂੰ ਵੀ ਪਤਾ ਵਾ ਵੀ ਆ ਹੁਣ ਕਿੰਨੇ ਦਿਨ ਹੋ ਗਏ ਸਫਾਈਆਂ ਕਰਨ ਦੀ ਨੂੰ, ਨਹੀਂ ਟਾਈਮ ਲੱਗਾ ਕੰਮ ਕਰਨ, ਤੇ ਹੁਣ ਤੁਸੀਂ ਮਨੇਰੇ ਹੀ ਇਹਨੂੰ ਲੈ ਕੇ ਬਹਿ ਗਏ ਆ। ਹੁਣ ਸਾਰਾ ਜੇ ਮੇਰਾ ਕੰਮ ਪਿਆ ਕਰਨ ਵਾਲਾ ਤੇ ਹੁਣ ਫਿਰ ਮੈਨੂੰ ਤਾਂ ਦੁਪਹਿਰ ਚੜ ਜਾਣੀ ਆ। ਫੇਰ ਤੁਸੀਂ
ਤੇਰਾ ਤੇ ਟਾਈਮ ਲੱਗਣਾ ਹੀ ਨਹੀਂ ਇਹਦੇ ਵਾਸਤੇ ਤੇ।
ਤੁਸੀਂ ਫੇਰ ਮੁੜ ਕੇ ਮੇਰੇ ਦੁਆਲੇ ਹੋ ਜਾਣਾ ਵਾ ਵੀ ਫੇਰ ਦੁਪਹਿਰ ਚੜ ਗਈ ਹੈ ਤੇ ਕੰਮ ਨਹੀਂ ਕੀਤਾ।
ਇਹੋ ਕਚੱਜ ਪੁਣਾ ਫਿਰ ਕਰ ਲੈਣੀ ਆ ਨਾ ਆਪੇ ਹੀ। ਜੇ ਇਹਨੂੰ ਟਾਈਮ ਸਿਰ ਬਣਾ ਲੈਣੀ ਆ ਤੇ ਬਣ ਜਾਂਦਾ ਤੇ ਚੱਲ ਨਿਆਣੇ ਵੀ ਖਾ ਲੈਂਦੇ।
ਲਿਆਓ ਮੈਂ ਰਲਾਉਂਦੀ ਆ। ਮੇਰੀ ਗੱਲ ਮੈਂ ਮੰਮੀ ਉਹ ਨਹੀਂ ਕੋਈ ਗੱਲ ਹੈਗੀ, ਤੁਹਾਨੂੰ ਪਤਾ ਟਾਈਮ ਨਹੀਂ ਲੱਗਦਾ ਤੇ ਕੀ ਕਰਾਂ ਹੁਣ ਮੈਂ ਮੰਮੀ, ਕਿੱਦਾਂ ਸਾਰੇ ਪਾਸੇ ਘੁੰਮੀ ਜਾਵਾਂ? ਤੁਸੀਂ ਤੇ ਮੈਨੂੰ ਕਹਿੰਦੇ ਹੋ ਕਿ ਤਾਂ ਮੈਂ ਮੋਟਰ ਤੇ ਚੱਲਦੀ ਆ ਨਾ।
ਟਾਈਮ ਤੇ ਕੱਢਣਾ ਹੋਵੇ ਕੱਢ ਹੀ ਲੈਂਦਾ ਬੰਦਾ, ਐਡੀ ਵੀ ਕੋਈ ਗੱਲ ਨਹੀਂ।
ਤਾਂ ਹੀ ਤੇ ਕਹਿੰਦੀ ਵੀ ਤੁਹਾਨੂੰ ਤੇ ਏਦਾਂ ਲੱਗਦਾ ਕਿ ਮੈਂ ਮੋਟਰ ਤੇ ਚੱਲਦੀ ਆ ਤੇ ਬਸ ਮੈਂ ਸਾਰੇ ਪਾਸੇ ਭੱਜੀ ਫਿਰਿਆ ਕਰਾਂ। ਇੱਕ ਕੰਮ ਅਜੇ ਮੁੱਕਦਾ ਨਹੀਂ, ਦੂਜਾ ਤਿਆਰ ਹੁੰਦਾ ਵਾ ਸਾਰੀ ਦਿਹਾੜੀ। ਹੁਣ ਤੁਹਾਨੂੰ ਪਤਾ ਕਿੰਨਾ ਅ- ਅੱਧਾ ਦਿਨ ਤੇ ਹੁਣ ਆ ਗਿਆ ਵਾ, ਦਸ ਵਜ ਚੱਲੇ ਇਹਨੂੰ ਬਣਾਉਂਦੇ ਹੀ, ਤੇ ਹੁਣ ਕਿਹੜੇ ਵੇਲੇ ਮੈਂ ਸਫਾਈਆਂ ਕਰਨੀਆਂ ਤੇ ਕਿਹੜੇ ਵੇਲੇ ਮੈਂ ਕੀ ਕੀ ਕਰਨਾ ਤੇ ਕਿੱਦਾਂ ਕਰੂੰਗੀ।
ਕੋਈ ਗੱਲ ਨਹੀਂ, ਜਵਾਨ ਆ ਜੇ ਤੂੰ, ਜੰਗ ਆ।
ਜੰਗ ਕਿੱਥੇ ਮੰਮੀ, ਸਰੀਰ ਤੁਹਾਨੂੰ ਪਤਾ ਜੰਗ ਵਾਲੇ ਹੁਣ ਹੈਗੇ ਏਦਾਂ ਦੇ ਹੋਏ ਸਰੀਰ ਸਾਰੇ, ਟੈਨਸ਼ਨਾਂ ਲੈ ਲੈ ਕੇ ਸਰੀਰਾਂ ਦੇ ਪੱਲੇ ਕੀ ਆ।
ਤਰਲੇ ਤੇ ਸਾਡੇ ਵਰਗੇ ਲੈਣ ਬੁੱਢੇ।
ਤੁਸੀਂ ਤੇ ਪੁਰਾਣੀਆਂ ਖੁਰਾਕਾਂ ਖਾਧੀਆਂ ਵਾ ਮੰਮੀ।
ਹਾਂ, ਤੇ ਖਾਇਆ ਕਰੋ, ਤੁਹਾਨੂੰ ਕਿਹੜੇ ਹੱਥ ਫੜੇ ਆ।
ਆਹ ਆ ਵੀ ਵੇਖਿਓ ਹਾਂ, ਹੁਣ ਮੇਰੇ ਵਰਗੀ ਨੂੰ ਤੇ ਪਚਣੀ ਨਹੀਂ, ਇੱਕ ਪਿੰਨੀ ਵੀ ਨਹੀਂ ਪਚਣੀ। ਤੁਹਾਨੂੰ ਪਤਾ ਹੀ ਆ ਸਰੀਰ ਜਿੱਦਾਂ ਦੇ ਹੈਗੇ ਆ।